ਸਿਮਰਨਜੀਤ ਸਿੰਘ ਮਾਨ, ਮੈਂ ਉਹਨਾਂ ਬਾਰੇ, ਸਾਡੇ ਬਜ਼ੁਰਗ ਨੇ, ਮੈਂ ਜ਼ਿਆਦਾ ਗੱਲ ਨਹੀਂ ਕਹਿਣੀ ਚਾਹੁੰਦਾ, ਬਟ ਉਹਨਾਂ ਦੀ ਇੱਕ ਬੇਟੀ ਨੇ ਕਿਤਾਬ ਲਿਖੀ ਹੈ ਮਾਈ ਲੋਸਟ ਈਅਰ। ਮਾਈ ਲੋਸਟ ਈਅਰ ਦੇ ਵਿੱਚ ਜੇਕਰ ਆਪਾਂ ਉਹਨਾਂ ਦਾ ਪੜ੍ਹੀਏ, ਤੁਹਾਨੂੰ ਸਮਝ ਲੱਗੂਗੀ ਵੀ ਕਿਵੇਂ ਇਹਨਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਲੋਕਾਂ ਨਾਲ ਗਦਾਰੀਆਂ ਕਰ ਕਰਕੇ ਜ਼ਮੀਨਾਂ ਹੜੱਪ ਕੀਤੀਆਂ ਨੇ। ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਤਾਂ ਲੋਕਾਂ ਨੇ ਹੀ ਨਕਾਰਤਾ ਹੈ। ਜਿੱਥੇ ਜਾਂਦੇ ਨੇ ਉੱਥੇ ਹੀ ਵਿਰੋਧ ਹੋ ਰਿਹਾ ਹੈ। ਮੈਂ ਉਹਨਾਂ ਬਾਰੇ ਕੀ ਬੋਲਣਾ ਹੈ? ਉਹ ਲੋਕ ਆਪ ਹੀ ਆ 1 ਤਰੀਕ ਨੂੰ ਦੱਸ ਦੇਣਗੇ ਕਿ ਮੀਤ ਹੇਅਰ ਨੂੰ ਕੀ ਚਾਹੁੰਦੇ ਨੇ ਕਿ ਨਹੀਂ ਚਾਹੁੰਦੇ। ਹਾਂ, ਭਗਵੰਤ ਮਾਨ ਬਾਰੇ ਤਾਂ ਸਾਡੇ ਪਿੰਡ ਦੇ ਵਿੱਚ ਵੀ ਤੁਸੀਂ ਹੁਣ ਜਾ ਕੇ ਦੇਖ ਲਓ, ਪੂਰਾ ਜਲੂਸ ਇਹਨਾਂ ਦੇ ਲੋਕ ਕੱਢ ਰਹੇ ਨੇ, ਕੋਈ ਇਹਨਾਂ ਦੇ ਨਾਲ ਤੁਰ ਕੇ ਰਾਜੀ ਨਹੀਂ। ਗੱਲਾਂ ਮਾਰ ਕੇ, ਕਮੇਡੀ ਦੀਆਂ ਗੱਲਾਂ, ਜਿਵੇਂ ਉਹ ਪਹਿਲਾਂ ਕਮੇਡੀ ਕਰਦੇ ਸੀ, ਉਹ ਗੱਲਾਂ ਮਾਰ-ਮਾਰ ਕੇ ਪਹਿਲਾਂ ਵੋਟਾਂ ਲੈ ਗਏ। ਕਿਸਾਨਾਂ ਨੂੰ ਜਿਹੜੇ ਕਹਿੰਦੇ ਸੀਗੇ, ਚੁਟਕੀਆਂ ਮਾਰ-ਮਾਰ ਕੇ ਕਹਿੰਦੇ ਸੀ 5 ਮਿੰਟ 'ਚ MSP ਦੇ ਦੇਵਾਂਗੇ, ਉਹ ਕਿੱਥੇ ਨੇ? ਸਾਡੇ ਪਿੰਡ ਦੀ ਇੱਕ ਡਿਸਪੈਂਸਰੀ ਸੀ, ਉਸੇ ਤੇ ਹੀ ਰੰਗ ਮਾਰ ਕੇ ਉਹ ਮੁਹੱਲਾ ਕਲੀਨਿਕ ਲਿਖਤਾ।
ਸਰਕਾਰ ਦਾਅਵੇ ਕਰ ਰਹੀ ਹੈ ਕਿ ਪਾਣੀ ਅਸੀਂ ਦਿੱਤਾ, ਸੂਏ ਅਸੀਂ ਲੈ ਕੇ ਗਏ, ਜਿਹੜੀਆਂ ਮੋਟਰਾਂ ਤੇ ਬਿਜਲੀ ਆ ਰਹੀ ਹੈ ਉਹ ਅਸੀਂ ਦੇ ਰਹੇ ਹਾਂ, ਦਿਨ 'ਚ ਨਹੀਂ ਰਾਤ ਨੂੰ ਆਉਂਦੀ ਸੀ, ਤੇ ਜਿਹੜੀ ਯੂਨਿਟ ਆ 600 ਯੂਨਿਟ ਅਸੀਂ ਫ੍ਰੀ ਕਰੀ ਸਾਰਿਆਂ ਲਈ।
ਤੁਸੀਂ ਇੱਕ ਪਾਸੇ ਯੂਨਿਟਾਂ ਫ੍ਰੀ ਦੇ ਕੇ ਪੰਜਾਬ ਨੂੰ ਕਿੰਨਾ ਕਰਜ਼ਾਈ ਕਰਤਾ, ਉਹ ਲੋਨ ਲੈ ਲੈ ਕੇ ਉਹਨੂੰ ਬਿਜਲੀ ਬੋਰਡ ਨੂੰ ਦੇਈ ਜਾਂਦੇ ਨੇ।
ਹੁਣ ਤੁਹਾਨੂੰ ਕੀ ਲੱਗਦਾ ਕਿ ਸੰਗਰੂਰ 'ਚ ਮੁਕਾਬਲਾ ਕਿਸ ਕਿਸ ਪਾਰਟੀ ਦਾ?
ਦੇਖੋ ਜੀ, ਮੈਨੂੰ ਤਾਂ ਮੁਕਾਬਲਾ ਸਿੱਧਾ ਲੱਗਦਾ ਵੀ ਸੁਖਪਾਲ ਖਹਿਰਾ ਇੱਕ ਨੰਬਰ ਤੇ ਆਊਗਾ, ਦੂਜੇ ਨੰਬਰ ਤੇ ਸਿਮਰਨਜੀਤ ਮਾਨ ਦੀ ਸੰਭਾਵਨਾ ਹੈਗੀ ਹੈ।
ਆਮ ਆਦਮੀ ਪਾਰਟੀ ਨੂੰ ਤੀਜੇ ਨੰਬਰ ਤੇ ਲੱਗਦਾ?
ਮੈਂ ਕਹਿੰਦਾ ਗਿਆ ਜੀ, ਇਹ ਤਾਂ ਗਿਆ। ਤੁਸੀਂ ਦੇਖੋ ਤਾਂ ਇਹ ਨਹੀਂ ਪਤਾ ਵੀ ਆਉਂਦੀਆਂ 27 ਨੂੰ ਇਹਦਾ ਪਾਰਟੀ ਕੈਂਸਲ ਹੋ ਜਾਏ, ਰਿਜੈਕਟ ਹੋ ਜਾਏ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਲਾਸਟ ਪੜਾਅ 'ਚ ਪ੍ਰਚਾਰ ਚੱਲ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਵੱਖੋ ਵੱਖਰੇ ਹਲਕਿਆਂ 'ਚ ਰੋਡ ਸ਼ੋਅ ਕਰ ਰਹੇ ਨੇ। ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਪਹੁੰਚੇ, ਪ੍ਰਿਯੰਕਾ ਗਾਂਧੀ ਪੰਜਾਬ ਪਹੁੰਚੇ। ਸੋ ਲਗਾਤਾਰ ਜਿਹੜੇ ਵੱਡੇ ਆਗੂ ਨੇ, ਅਮਿਤ ਸ਼ਾਹ ਲੁਧਿਆਣਾ 'ਚ ਪਹੁੰਚੇ, ਰਵਨੀਤ ਬਿੱਟੂ ਲਈ ਉਹਨਾਂ ਨੇ ਪ੍ਰਚਾਰ ਕੀਤਾ। ਸੋ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਕਿਉਂਕਿ ਲਾਸਟ 2 ਦਿਨ ਰਹਿ ਚੁੱਕੇ ਨੇ ਪ੍ਰਚਾਰ ਦੇ ਅਤੇ ਉਸ ਤੋਂ ਬਾਅਦ ਵੋਟਾਂ ਪੈਣੀਆਂ ਨੇ, ਗਿਣਤੀ ਹੋਣੀ ਆ। ਹੁਣ ਕਿਹੜੀ ਪਾਰਟੀ ਦਮਦਾਰ ਰਹਿਣ ਵਾਲੀ ਆ, ਕਿਹੜੀ ਪਾਰਟੀ ਦੀ ਸਰਕਾਰ ਬਣਨ ਵਾਲੀ ਆ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਗੱਲਬਾਤ ਕਰਾਂਗੇ ਪੰਜਾਬ ਦੇ ਲੋਕ ਸਭਾ ਹਲਕਾ ਸੰਗਰੂਰ ਦੀ। ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਪਿੰਡ ਘਰਾਚੋਂ, ਜੋ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨਿਆ ਜਾਂਦਾ। ਕਿਉਂ ਮੰਨਿਆ ਜਾਂਦਾ? ਕਿਉਂਕਿ ਸੀਐਮ ਭਗਵੰਤ ਮਾਨ ਪਹਿਲਾਂ ਮੈਂਬਰ ਪਾਰਲੀਮੈਂਟ ਬਣੇ ਤਾਂ ਘਰਾਚੋਂ ਚੋਂ ਬਹੁਤ ਵੱਡੇ ਪੱਧਰ ਤੇ ਵੋਟਾਂ ਪੈਂਦੀਆਂ ਸੀ, ਉਹਨਾਂ ਨੂੰ VOTING ਹੁੰਦੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਦੇ OSD ਵੀ ਘਰਾਚੋਂ ਪਿੰਡ ਦੇ ਨੇ, ਯਾਨੀ ਕਿ ਸਰਕਾਰ ਜੇ ਕਹੀਏ ਤਾਂ ਘਰਾਚੋਂ ਤੋਂ ਹੀ ਚੱਲਦੀ ਆ। ਘਰਾਚੋਂ ਦੇ ਵਿੱਚ ਜਿਹੜੇ ਘਰਾਚੋਂ ਵਾਸੀ ਨੇ ਚੋਣ ਪ੍ਰਚਾਰ ਕਰ ਰਹੇ ਨੇ ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਅਤੇ ਪਾਰਟੀਆਂ ਨੇ ਵੱਖੋ ਵੱਖਰੀਆਂ ਆਪੋ ਆਪਣੇ ਕੈਂਡੀਡੇਟ ਲਈ, ਉਮੀਦਵਾਰ ਲਈ ਪ੍ਰਚਾਰ ਕਰ ਰਹੀਆਂ ਨੇ। ਸੋ ਘਰਾਚੋਂ ਵਾਸੀ ਮੌਜੂਦ ਨੇ, ਜਰਨੈਲ ਸਿੰਘ ਸਾਬਕਾ ਸਬ ਇੰਸਪੈਕਟਰ ਨੇ। ਸੋ ਗੱਲਬਾਤ ਕਰਾਂਗੇ। ਜਰਨੈਲ ਸਿੰਘ ਜੀ, ਅੱਜ ਪ੍ਰਚਾਰ ਕਰ ਰਹੇ ਹੋ ਘਰ ਘਰ ਜਾ ਕੇ, ਕਿਹੜੀ ਪਾਰਟੀ ਲਈ ਪ੍ਰਚਾਰ ਕਰ ਰਹੇ ਹੋ ਤੁਸੀਂ?
ਅਸੀਂ ਕਾਂਗਰਸ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਪ੍ਰਚਾਰ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਬਿਲਕੁਲ। ਵੈਸੇ ਦੇਖ ਰਹੇ ਹਾਂ ਕਿ ਰਾਜਧਾਨੀ ਆਮ ਆਦਮੀ ਪਾਰਟੀ ਦੀ ਕਿਹਾ ਜਾਂਦਾ ਕਿ ਘਰਾਚੋਂ 'ਚ, ਕਿਉਂਕਿ ਬਹੁਤ ਵੱਡੇ ਵੱਡੀ ਗਿਣਤੀ 'ਚ ਵੋਟਾਂ ਪਈਆਂ ਨੇ ਸੀਐਮ ਭਗਵੰਤ ਮਾਨ ਨੂੰ, ਜਦੋਂ ਮੈਂਬਰ ਪਾਰਲੀਮੈਂਟ ਪਹਿਲੀ ਵਾਰ ਬਣੇ, ਦੂਜੀ ਵਾਰ ਬਣੇ, ਫਿਰ ਉਸ ਤੋਂ ਬਾਅਦ ਸਰਕਾਰ ਬਣੀ, ਉਦੋਂ ਵੀ ਕਿਵੇਂ ਦੇਖਦੇ ਹੋ? ਨਾਲੇ ਤਾਂ ਇਹ ਕਿਹਾ ਜਾਂਦਾ ਕਿ ਸਾਰਾ ਪਿੰਡ ਆਮ ਆਦਮੀ ਪਾਰਟੀ ਵੱਲ ਆ।
ਦੇਖੋ ਜੀ, ਸਰਕਾਰ ਜ਼ਰੂਰ ਚੱਲਦੀ ਹੈ, ਪਰ ਚੱਲਦੀ ਉਹ ਪੰਜ ਚਾਰ ਘਰਾਂ ਦੀ ਹੈ। ਬਾਕੀ ਕੋਈ ਗਰੀਬ ਜਨਤਾ ਦਾ ਕੋਈ ਟੈਲੀਫੋਨ ਸੁਣਦਾ ਨਹੀਂ। ਜੇ ਕੋਈ ਫਿਜ਼ੀਕਲ ਤੌਰ ਤੇ ਵੀ ਇਹਨਾਂ ਦੇ ਘਰੇ ਚਲੇ ਜਾਂਦਾ ਹੈ, ਤਾਂ ਉਹਨਾਂ ਨੂੰ ਦਰਵਾਜ਼ੇ ਨਹੀਂ ਖੋਲ੍ਹੇ ਜਾਂਦੇ। ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਸਾਡੇ ਪਿੰਡ ਦੇ ਵਿੱਚ ਹੀ ਲਾ ਲਓ, ਜਦੋਂ ਸਾਹਿਬ ਭਗਵੰਤ ਸਿੰਘ ਮਾਨ ਜੀ ਐਮਪੀ ਹੁੰਦੇ ਸੀਗੇ, ਇੱਕ ਲਾਇਬ੍ਰੇਰੀ ਬਣਾਈ ਗਈ ਸੀਗੀ, ਜਿਹੜੀ ਲਾਇਬ੍ਰੇਰੀ ਸਾਨੂੰ ਆਸਾਂ ਹੋਈਆਂ ਸੀਗੀਆਂ ਵੀ ਚਲੋ ਕੋਈ ਬੱਚੇ ਪੜ੍ਹਨਗੇ ਇੱਥੇ, ਕੋਈ ਸਿੱਖਣਗੇ, ਨਵੀਆਂ ਕਿਤਾਬਾਂ ਚੋਂ ਪੜ੍ਹਨਗੇ। ਉਸ ਲਾਇਬ੍ਰੇਰੀ ਲਈ ਮੈਂ ਕੋਈ ਕਿਤਾਬ ਕਿਸੇ ਪਾਸਿਓਂ ਆਉਂਦੀ ਨਹੀਂ ਦੇਖੀ। ਮੈਂ ਆਪਣੇ ਕੋਲੋਂ ਵੀ ਕਰੀਬ 150-200 ਕਿਤਾਬ ਦਿੱਤੀ ਸੀ। ਮੈਨੂੰ ਹੁਣ ਉਸ ਕਿਤਾਬ ਦਾ ਵੀ ਕੋਈ ਪਤਾ ਨਹੀਂ ਵੀ ਕਿੱਥੇ ਹੈ, ਕਿੱਥੇ ਨਹੀਂ, ਕਿਉਂਕਿ ਉਸ ਲਾਇਬ੍ਰੇਰੀ ਦਾ ਕਦੇ ਮੈਂ ਤਾਲਾ ਖੁੱਲ੍ਹਾ ਹੀ ਨਹੀਂ ਦੇਖਿਆ, ਬੰਦ ਰਹਿੰਦਾ ਹੈ। ਤੁਸੀਂ ਹੁਣ ਵੀ ਉਸ ਲਾਇਬ੍ਰੇਰੀ ਤੇ ਜਾ ਕੇ ਇਹ ਚੀਜ਼ ਸੀਨ ਲੈ ਸਕਦੇ ਹੋ।
ਠੀਕ ਹੈ।
ਇਸ ਤੋਂ ਇਲਾਵਾ ਜਿਵੇਂ ਸਾਡੇ ਪਿੰਡ ਦੇ ਵਿੱਚ 132 ਕਿੱਲੇ ਜ਼ਮੀਨ ਹਰ ਸਾਲ ਠੇਕੇ ਚੜ੍ਹਦੀ ਹੈ, ਜਿਹਦੀ ਕਰੀਬ 1 ਕਰੋੜ ਦੇ ਲਗਭਗ ਸਾਡੇ ਪਿੰਡ ਨੂੰ ਇਨਕਮ ਹੈ। 1 ਕਰੋੜ ਜੇਕਰ ਆਪਾਂ ਸਾਲਾਨਾ ਕਿਤੇ ਲਾਈਏ, ਸਾਡੇ ਲੋਕਾਂ ਨੂੰ ਦਿਸੂਗਾ ਵੀ ਹਾਂ, ਕਰੋੜ ਰੁਪਇਆ ਲੱਗਿਆ ਹੋਇਆ। ਬਟ ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਇੱਕ ਸਿਰਫ ਪਾਈਪਲਾਈਨ ਪਾਈ ਹੈ, ਉਹ ਜਿਹੜੀ ਸਾਰੇ ਪਿੰਡ ਵਿੱਚ ਥਾਂ ਥਾਂ ਤੇ ਲੀਕ ਹੈ, ਥਾਂ ਥਾਂ ਪਿੰਡ ਪੱਟਿਆ ਪਿਆ ਹੈ। ਜਿਹੜਾ ਸਾਹਿਬ ਵਿਜੇਂਦਰ ਸਿੰਗਲਾ ਜੀ ਨੇ ਥਾਂ ਥਾਂ ਸਾਰਾ ਪਿੰਡ ਪੱਕਾ ਕਰਾਇਆ ਸੀਗਾ, ਇੰਨੇ ਵਧੀਆ ਪਾਰਕ ਬਣਾਇਆ ਸੀ। ਇਹਨਾਂ ਸ਼ਰਾਰਤੀ ਅਨਸਰਾਂ ਨੇ ਉਹ ਜਿਹੜੀ ਪਾਰਕ ਵਿੱਚ LCD ਲਾਈ ਸੀਗੀ, ਉਹ ਵੀ ਕਿਸੇ ਨੇ ਉਹ ਇੱਟ ਮਾਰ ਕੇ ਭੰਨ ਦਿੱਤੀ।
ਬਿਲਕੁਲ, ਪਹਿਲਾਂ ਤੁਸੀਂ ਜੌਬ ਕੀਤੀ ਆ, ਜੌਬ ਤੋਂ ਬਾਅਦ ਰਿਟਾਇਰਮੈਂਟ ਹੋਈ ਤੁਹਾਡੀ। ਰਿਟਾਇਰਮੈਂਟ ਹੋਣ ਤੋਂ ਬਾਅਦ ਤੁਸੀਂ ਫੈਨ ਕਿਵੇਂ ਹੋਏ ਕਾਂਗਰਸ ਪਾਰਟੀ ਦੇ? ਜਿਵੇਂ ਤੁਸੀਂ ਦੱਸ ਰਹੇ ਹੋ, ਵਿਜੇਂਦਰ ਸਿੰਗਲਾ ਦੇ ਕੰਮਾਂ ਨੂੰ ਦੇਖ ਕੇ ਤੁਸੀਂ ਇਹ ਪਾਰਟੀ ਨਾਲ ਟੱਚ ਹੋਏ ਹੋ ਜਾਂ ਕਿਸ ਤਰੀਕੇ ਨਾਲ?
ਦੇਖੋ ਜੀ, ਮਹਿਕਮੇ ਦੇ ਵਿੱਚ ਰਹਿ ਕੇ ਬਹੁਤ ਕੁਝ ਦੇਖਣਾ ਪੈਂਦਾ ਹੈ। ਜਦੋਂ ਮੈਂ ਰਿਟਾਇਰਮੈਂਟ ਹੋਇਆ ਤਾਂ ਜਦੋਂ ਸਾਹਿਬ ਵਿਜੇਂਦਰ ਸਿੰਗਲਾ ਜੀ ਦੇ ਕੰਮ ਪਹਿਲਾਂ ਤੋਂ ਹੀ ਦੇਖਦਾ ਸੀ, ਮੈਨੂੰ ਪਹਿਲਾਂ ਤੋਂ ਹੀ ਇਹ ਕੰਮ ਚੰਗੇ ਲੱਗਦੇ ਸੀ। ਜਦੋਂ ਇਹਨਾਂ ਨੇ ਬਿਲਕੁਲ ਕੰਮ, ਮੈਂ ਫਿਰ ਵੀ ਕੁਛ ਪਾਸਾ ਜਾਂ ਤੋਂ ਨਿਊਟਰਲ ਹੋਇਆ ਸੀਗਾ ਵੀ ਚਲੋ ਜੇ ਵਧੀਆ ਕੰਮ ਕਰਨ ਤਾਂ ਚੰਗੀ ਗੱਲ ਹੈ। ਪਰ ਜਦੋਂ ਇਹ ਲੋਕਾਂ ਦੇ ਫੋਨ ਨਹੀਂ ਸੁਣਦੇ, ਹਰੇਕ ਸਾਡੇ ਕੋਲ ਆ ਕੇ ਚੀਕਾਂ ਮਾਰਦੇ ਨੇ ਵੀ ਸਾਡਾ ਆਹ ਕੰਮ ਹੈ, ਸਾਡਾ ਆਹ ਕੰਮ ਹੈ, ਕਿਸੇ ਦਾ ਕੰਮ ਨਹੀਂ ਹੋ ਰਿਹਾ ਜੇ। ਤੇ ਉਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਦੇਖਿਆ, ਜੋ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਹਰੇਕ ਮੁੱਦਾ ਉਠਾਉਂਦੇ ਨੇ, ਹਰੇਕ ਗਰੀਬ ਦੇ ਨਾਲ ਖੜ੍ਹਦੇ ਨੇ। ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਘਟਨਾ ਵਾਪਰੀ ਹੈ ਤਾਂ ਜੇਕਰ ਤੁਸੀਂ ਉੱਥੇ ਦੇਖੋ ਤਾਂ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਤ ਸਿੰਘ ਮਾਨ ਤਾਂ ਕੀ ਜਾਣਾ ਸੀਗਾ, ਸਰਦਾਰ ਸੁਖਪਾਲ ਸਿੰਘ ਖਹਿਰਾ ਉੱਥੇ ਪਹਿਲ ਦੇ ਤੌਰ ਤੇ ਜਾਂਦੇ ਨੇ।
ਠੀਕ ਹੈ, ਬਾਕੀ ਤੁਹਾਨੂੰ ਕੀ ਲੱਗਦਾ ਕਿਵੇਂ ਦੀ ਹਵਾ ਰਹਿਣ ਵਾਲੀ ਆ? ਹੌਟ ਸੀਟ ਮੰਨੀ ਜਾਂਦੀ ਆ ਸੰਗਰੂਰ ਜੀ। ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ ਨੇ, ਉਹ ਵੀ ਆਪਣਾ ਦਾਅਵਾ ਰੱਖ ਰਹੇ ਨੇ ਪੂਰਾ ਪੱਕੇ ਤੌਰ ਤੇ ਕਿ ਜਿੱਤ ਸਾਡੀ ਪੱਕੀ ਆ ਜੀ, ਬਾਕੀ ਤਾਂ 2 ਨੰਬਰ ਲਈ ਲੜ ਰਹੇ ਨੇ।
ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਤਾਂ ਲੋਕਾਂ ਨੇ ਹੀ ਨਕਾਰਤਾ ਹੈ। ਜਿੱਥੇ ਜਾਂਦੇ ਨੇ ਉੱਥੇ ਹੀ ਵਿਰੋਧ ਹੋ ਰਿਹਾ ਹੈ। ਮੈਂ ਉਹਨਾਂ ਬਾਰੇ ਕੀ ਬੋਲਣਾ ਹੈ? ਉਹ ਲੋਕ ਆਪ ਹੀ ਆ 1 ਤਰੀਕ ਨੂੰ ਦੱਸ ਦੇਣਗੇ ਕਿ ਮੀਤ ਹੇਅਰ ਨੂੰ ਕੀ ਚਾਹੁੰਦੇ ਨੇ ਕਿ ਨਹੀਂ ਚਾਹੁੰਦੇ।
ਠੀਕ ਹੈ।
ਬਾਕੀ ਰਿਹਾ ਸਾਹਿਬ ਸਿਮਰਨਜੀਤ ਸਿੰਘ ਮਾਨ, ਮੈਂ ਉਹਨਾਂ ਬਾਰੇ, ਸਾਡੇ ਬਜ਼ੁਰਗ ਨੇ, ਮੈਂ ਜ਼ਿਆਦਾ ਗੱਲ ਨਹੀਂ ਕਹਿਣੀ ਚਾਹੁੰਦਾ, ਬਟ ਉਹਨਾਂ ਦੀ ਇੱਕ ਬੇਟੀ ਨੇ ਕਿਤਾਬ ਲਿਖੀ ਹੈ ਮਾਈ ਲੋਸਟ ਈਅਰ। ਮਾਈ ਲੋਸਟ ਈਅਰ ਦੇ ਵਿੱਚ ਜੇਕਰ ਆਪਾਂ ਉਹਨਾਂ ਦਾ ਪੜ੍ਹੀਏ ਤੁਸੀਂ ਪੜ੍ਹੋ ਤਾਂ ਸੁਣੋ, ਤੁਹਾਨੂੰ ਸਮਝ ਲੱਗੂਗੀ ਵੀ ਕਿਵੇਂ ਇਹਨਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਲੋਕਾਂ ਨਾਲ ਗਦਾਰੀਆਂ ਕਰ ਕਰਕੇ ਜ਼ਮੀਨਾਂ ਹੜੱਪ ਕੀਤੀਆਂ ਨੇ। ਬਟ ਮੈਂ ਨਹੀਂ ਕੁਛ ਕਹਿਣਾ ਚਾਹੁੰਦਾ ਇਸ ਬਾਰੇ। ਇਹਨਾਂ ਦੀ ਖੁਦ ਬੇਟੀ ਨੇ ਹੀ ਕਿਤਾਬ ਲਿਖੀ ਹੈ, ਉਹ ਲੋਕ ਉਸ ਨੂੰ ਹੀ ਦੇਖ ਲੈਣ।
ਠੀਕ ਹੈ।
ਹਾਂ, ਭਗਵੰਤ ਮਾਨ ਬਾਰੇ ਤਾਂ ਸਾਡੇ ਪਿੰਡ ਦੇ ਵਿੱਚ ਵੀ ਤੁਸੀਂ ਹੁਣ ਜਾ ਕੇ ਦੇਖ ਲਓ, ਪੂਰਾ ਜਲੂਸ ਇਹਨਾਂ ਦੇ ਲੋਕ ਕੱਢ ਰਹੇ ਨੇ। ਕੋਈ ਇਹਨਾਂ ਦੇ ਨਾਲ ਤੁਰ ਕੇ ਰਾਜੀ ਨਹੀਂ, ਕੋਈ ਕੁਛ ਨਹੀਂ ਹੈ। ਤੇ ਜੇ ਹੈ ਹਵਾ ਤਾਂ ਅੱਜ ਸਾਡੇ ਪਿੰਡ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਪੂਰੀ ਹਵਾ ਇੱਥੇ, ਤੇ ਸੁਖਪਾਲ ਸਿੰਘ ਖਹਿਰਾ ਨੂੰ ਹੀ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਜਿਤਾਉਣਗੇ।
ਬਿਲਕੁਲ, ਜਿਵੇਂ ਦੇਖਿਆ ਜਾਂਦਾ ਕਿ ਘਰਾਚੋਂ ਪਿੰਡ 'ਚ ਲੀਡ ਪਿਛਲੀਆਂ ਤਿੰਨ ਚਾਰ ਇਲੈਕਸ਼ਨਾਂ 'ਚ ਲਗਾਤਾਰ ਆਮ ਆਦਮੀ ਪਾਰਟੀ ਦੀ ਰਹੀ ਹੈ, ਤਾਂ ਮੰਨਦੇ ਹੋ ਤੁਸੀਂ ਗੱਲ?
ਬਿਲਕੁਲ ਰਹੀ ਹੈ।
ਵੀ ਇਸ ਵਾਰ ਉਹ ਲੀਡ ਟੁੱਟੂਗੀ?
ਦੇਖੋ ਜੀ, ਗੱਲਾਂ ਮਾਰ ਕੇ, ਕਮੇਡੀ ਦੀਆਂ ਗੱਲਾਂ, ਜਿਵੇਂ ਉਹ ਪਹਿਲਾਂ ਕਮੇਡੀ ਕਰਦੇ ਸੀ, ਉਹ ਗੱਲਾਂ ਮਾਰ ਮਾਰ ਕੇ ਪਹਿਲਾਂ ਵੋਟਾਂ ਲੈ ਗਏ। ਬਟ ਇਹਨਾਂ ਨੇ ਕੀਤਾ ਕੀ ਹੈ? ਨਾ ਜਨਾਨੀਆਂ ਨੂੰ 1000 ਰੁਪਇਆ ਜਿਹੜਾ ਕਹਿੰਦੇ ਸੀਗੇ 1000 ਰੁਪਇਆ ਦੇਵਾਂਗੇ, ਜਦੋਂ ਕੁੜੀ 18 ਸਾਲ ਦੀ ਹੋ ਜੂਗੀ ਅਸੀਂ ਉਹਨਾਂ ਨੂੰ 1000 ਰੁਪਇਆ ਦੇਵਾਂਗੇ। ਕਿਸਾਨਾਂ ਨੂੰ ਜਿਹੜੇ ਕਹਿੰਦੇ ਸੀਗੇ, ਚੁਟਕੀਆਂ ਮਾਰ ਮਾਰ ਕੇ ਕਹਿੰਦੇ ਸੀ 5 ਮਿੰਟ 'ਚ MSP ਦੇਵਾਂਗੇ, ਉਹ ਕਿੱਥੇ ਨੇ? ਹੋਰ ਵੀ ਕਿੰਨੇ ਕਿੰਨੇ ਦਾਅਵੇ ਕੀਤੇ ਸੀ, ਸਕੂਲਾਂ ਬਾਰੇ ਕੀ ਕੀਤੇ ਸੀ। ਸਾਡੇ ਪਿੰਡ ਦੀ ਇੱਕ ਡਿਸਪੈਂਸਰੀ ਸੀ, ਉਸੇ ਤੇ ਹੀ ਰੰਗ ਮਾਰ ਕੇ ਉਹ ਮੁਹੱਲਾ ਕਲੀਨਿਕ ਲਿਖਤਾ। ਕੋਈ ਨਵੀਂ ਤਾਂ ਆਈਟਮ ਕੋਈ ਕੀਤੀ ਨਹੀਂ।
ਪਰ ਸਰਕਾਰ ਦਾਅਵੇ ਕਰ ਰਹੀ ਹੈ ਕਿ ਪਾਣੀ ਅਸੀਂ ਦਿੱਤਾ, ਸੂਏ ਅਸੀਂ ਲੈ ਕੇ ਗਏ, ਜਿਹੜੀਆਂ ਮੋਟਰਾਂ ਤੇ ਬਿਜਲੀ ਆ ਰਹੀ ਹੈ ਉਹ ਅਸੀਂ ਦੇ ਰਹੇ ਹਾਂ, ਦਿਨ 'ਚ ਨਹੀਂ ਰਾਤ ਨੂੰ ਆਉਂਦੀ ਸੀ, ਤੇ ਜਿਹੜੀ ਯੂਨਿਟ ਆ 600 ਯੂਨਿਟ ਅਸੀਂ ਫ੍ਰੀ ਕਰੀ ਸਾਰਿਆਂ ਲਈ, ਤੇ ਕਿ ਉਹ ਵੱਡਾ ਬੈਨੀਫਿਟ ਦਿੱਤਾ ਸੀ।
ਦੇਖੋ ਜੀ, ਯੂਨਿਟ ਫ੍ਰੀ ਕੀਤੀ ਹੈ ਬਿਜਲੀ ਦੀ ਜ਼ਰੂਰ ਜੀ, ਬਟ ਤੁਸੀਂ ਇੱਕ ਪਾਸੇ ਯੂਨਿਟਾਂ ਫ੍ਰੀ ਦੇ ਕੇ ਪੰਜਾਬ ਨੂੰ ਕਿੰਨਾ ਕਰਜ਼ਾਈ ਕਰਤਾ। ਉਹ ਲੋਨ ਲੈ ਲੈ ਕੇ ਉਹਨੂੰ ਬਿਜਲੀ ਬੋਰਡ ਨੂੰ ਦੇਈ ਜਾਂਦੇ ਨੇ। ਉਹ ਲੋਕ ਜਿਹੜਾ ਕਰਜ਼ਾ ਲਿਆ ਹੈ, ਉਹ ਵੀ ਤਾਂ ਆਪਣੇ ਲੋਕਾਂ ਦੀ ਪੈ ਰਿਹਾ ਹੈ। ਜਿਸ ਤਰ੍ਹਾਂ ਅਸੀਂ ਉਹਨੂੰ ਹੌਲੀ ਹੌਲੀ ਕਿਸ਼ਤਾਂ ਦੇ ਵਿੱਚ ਦੇ ਰਹੇ ਸੀ। ਬੇਸ਼ੱਕ ਬਿਜਲੀ ਮੁਫਤ ਕਰਤੀ, ਮੇਰੇ ਮੁਤਾਬਕ ਜੇ ਉਹ ਸਸਤੀ ਬਿਜਲੀ ਦੇ ਦਿੰਦੇ, ਉਹ ਅਸੀਂ ਹੌਲੀ ਹੌਲੀ ਕਰਜ਼ਾ ਤਾਰ ਦਿੰਦੇ। ਬਟ ਹੁਣ ਜਿਹੜਾ ਹੁਣ ਸਾਡੇ ਸਿਰ ਕਰਜ਼ਾ ਚੜ੍ਹਿਆ, ਉਹ ਅਸੀਂ ਕਿਵੇਂ ਤਾਰਾਂਗੇ? ਰਿਹਾ ਪਾਣੀ ਦੀ ਗੱਲ, ਪਾਣੀ ਸੂਏ ਦਾ ਪਾਣੀ ਜ਼ਰੂਰ ਇਹਨਾਂ ਨੇ ਖਾਲ ਜੇ ਬਣਾਏ ਜ਼ਰੂਰ ਨੇ, ਪਰ ਇਹ ਸਾਡੇ ਸਾਰੇ ਖਾਲ ਨਹੀਂ ਬਣੇ।
ਠੀਕ ਹੈ।
ਕੁਛ ਘਰਾਂ ਤੱਕ ਪਾਣੀ ਇਹਨਾਂ ਨੇ ਪਹੁੰਚਾ ਕੇ ਆਪਦੇ ਇਹ ਕਰ ਰਹੇ ਨੇ ਤੇ ਪਟਵਾਰੀਆਂ ਨੂੰ ਕਹਿੰਦੇ ਨੇ ਵੀ ਤੁਸੀਂ ਸਾਨੂੰ ਰਿਪੋਰਟ ਕਰੋ ਵੀ ਸਾਡੇ ਸਾਰੇ ਖੇਤਾਂ ਨੂੰ ਪਾਣੀ ਲੱਗ ਚੁੱਕਿਆ ਹੈ। ਜਦੋਂ ਉਹਨਾਂ ਨੇ ਰਿਪੋਰਟ ਕਰਨ ਤੋਂ ਜਵਾਬ ਦਿੱਤਾ ਵੀ ਅਸੀਂ ਗਲਤ ਰਿਪੋਰਟ ਨਹੀਂ ਕਰਾਂਗੇ, ਤਾਂ ਉਹ ਤੁਹਾਡੇ ਸਾਹਮਣੇ ਹੀ ਹੈ, ਉਹ ਕਿੰਨੇ ਸਸਪੈਂਡ ਕਰਤੇ, ਕਿੰਨਾ ਕੀ ਕੁਛ ਕੀਤਾ ਉਹਨਾਂ ਦਾ।
ਠੀਕ ਹੈ, ਹੁਣ ਤੁਹਾਨੂੰ ਕੀ ਲੱਗਦਾ ਕਿ ਸੰਗਰੂਰ 'ਚ ਮੁਕਾਬਲਾ ਕਿਸ ਕਿਸ ਪਾਰਟੀ ਦਾ?
ਦੇਖੋ ਜੀ, ਮੈਨੂੰ ਤਾਂ ਮੁਕਾਬਲਾ ਸਿੱਧਾ ਲੱਗਦਾ ਵੀ ਸੁਖਪਾਲ ਖਹਿਰਾ ਇੱਕ ਨੰਬਰ ਤੇ ਆਊਗਾ।
ਠੀਕ ਹੈ।
ਹਾਂਜੀ, ਹੱਕ ਸੱਚ ਦਾ ਬੰਦਾ ਹੈ, ਸਾਡੇ ਇਲਾਕੇ ਦੀ ਆਵਾਜ਼ ਉਠਾਊਗਾ, ਸਾਨੂੰ ਇਨਸਾਫ ਦਿਵਾਊਗਾ, ਗਰੀਬ ਨੂੰ ਇਨਸਾਫ ਦਿਵਾਊਗਾ। ਸਾਨੂੰ ਤਾਂ ਸੁਖਪਾਲ ਸਿੰਘ ਖਹਿਰਾ ਦੀ ਹੈ, ਇਹਨਾਂ ਦਾ ਮੈਨੂੰ ਲੱਗਦਾ ਸ਼ਾਇਦ ਤੀਜੇ ਨੰਬਰ ਤੇ ਨਾ ਚਲੇ ਜਾਣ ਇਹ।
ਠੀਕ ਹੈ, ਫਿਰ ਦੂਜੇ ਨੰਬਰ ਤੇ ਕੌਣ ਆਊਗਾ?
ਦੂਜੇ ਨੰਬਰ ਤੇ ਸਿਮਰਨਜੀਤ ਮਾਨ ਦੀ ਸੰਭਾਵਨਾ ਹੈਗੀ ਹੈ।
ਠੀਕ ਹੈ।
ਹਾਂਜੀ।
ਅੱਛਾ, ਆਮ ਆਦਮੀ ਪਾਰਟੀ ਨੂੰ ਤੀਜੇ ਨੰਬਰ ਤੇ ਲੱਗਦਾ?
ਮੈਂ ਕਹਿੰਦਾ ਗਿਆ ਜੀ, ਇਹ ਤਾਂ ਗਿਆ। ਤੁਸੀਂ ਦੇਖੋ, ਇਹ ਤਾਂ ਇਹ ਨਹੀਂ ਪਤਾ ਵੀ ਆਉਂਦੀਆਂ 27 ਨੂੰ ਇਹਦਾ ਪਾਰਟੀ ਕੈਂਸਲ ਹੋ ਜਾਏ, ਰਿਜੈਕਟ ਹੋ ਜਾਏ।
ਠੀਕ ਹੈ।
ਹਾਂਜੀ।
ਬਿਲਕੁਲ ਜੀ, ਸੋ ਕਾਂਗਰਸ ਪਾਰਟੀ ਦੇ ਵਰਕਰ ਨੇ, ਅਹੁਦੇਦਾਰ ਨੇ, ਆਗੂ ਨੇ, ਉਹ ਕੰਪੇਨ ਕਰ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਹੀ ਸੰਗਰੂਰ ਤੋਂ ਜਿੱਤਣਗੇ, ਕਿ ਬਾਕੀ ਤਾਂ ਦੂਜੇ ਤੀਜੇ ਨੰਬਰ ਤੇ ਰਹਿਣ ਵਾਲੇ ਨੇ। ਸਿਮਰਨਜੀਤ ਸਿੰਘ ਮਾਨ ਨੂੰ ਦੱਸ ਰਹੇ ਨੇ ਕਿ ਦੂਜੇ ਨੰਬਰ ਤੇ, ਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਆ ਸਕਦੀ ਆ। ਗੁਰਮੀਤ ਸਿੰਘ ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ ਜੀ, ਲੋਕ ਸਭਾ ਹਲਕਾ ਸੰਗਰੂਰ ਦੀ ਕਿਵੇਂ ਲੱਗਦੀ ਆ, ਸਿਸਟਮ ਕੀ ਲੱਗ ਰਿਹਾ?
ਸਿਸਟਮ ਤਾਂ ਇਹੀ ਲੱਗ ਰਿਹਾ ਜੀ, ਸੁਖਪਾਲ ਸਿੰਘ ਖਹਿਰਾ ਬਹੁਤ ਵੋਟਾਂ ਨਾਲ ਅੱਗੇ ਜਾਣਗੇ, ਜਿੱਤਣਗੇ।
ਹਾਂਜੀ, ਜਿਵੇਂ ਇੱਕ ਚਲੋ ਸਿਮਰਨਜੀਤ ਸਿੰਘ ਮਾਨ ਜੀ ਚੋਣ ਲੜ ਰਹੇ ਨੇ ਆਪਣੇ ਵੱਲੋਂ, ਪੰਥਕ ਹਿਤੈਸ਼ੀ ਨੇ। ਅਸੀਂ ਵੀ ਕਿਸੇ ਟਾਈਮ ਦੇ ਵਿੱਚ ਪੰਥ ਦੇ ਨਾਲ ਸੀ, ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰਦੇ ਸੀ, ਦਿਲੋਂ ਚਾਹੁੰਦੇ ਸੀ। ਪਰ ਇੱਕ ਦਿਨ ਮੈਂ ਪੱਤਰਕਾਰਾਂ ਦੇ ਐਡ ਲੈ ਰਹੇ ਸੀ, ਉਹ ਤੋਂ ਪੁੱਛ ਰਹੇ ਸੀ ਮਾਨ ਸਾਹਿਬ ਤੋਂ ਕਿ ਨਾਨ ਵੈਜ ਲੈਣਾ ਚੰਗੀ ਗੱਲ ਹੈ ਜਾਂ ਮਾੜੀ ਗੱਲ ਆ, ਤਾਂ ਉਹਨਾਂ ਨੇ ਹੱਥ ਦੇ ਵਿੱਚ ਸ੍ਰੀ ਸਾਹਿਬ ਫੜ ਕੇ ਇਹ ਗੱਲ ਕਹੀ ਕਿ ਇਹ ਕੋਈ ਮਾੜੀ ਗੱਲ ਨਹੀਂ। ਉਸ ਕਰਕੇ ਅਸੀਂ ਇਸ ਗੱਲ ਇੱਕ ਸਿੱਖ ਧਰਮ ਦੇ ਨਾਤੇ ਅਸੀਂ ਉਹਨਾਂ ਦਾ ਇਹ ਵਿਰੋਧ ਕਰਦੇ ਹਾਂ ਕਿ ਉਹਨਾਂ ਨੂੰ ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀ। ਇਸ ਕਰਕੇ ਮੈਂ ਸੋਚਦਾ ਕਿ ਉਹਨਾਂ ਨੂੰ ਵੋਟ ਪਾਉਣ ਦਾ ਵੀ ਆਪਣੇ ਕੋਈ ਹੱਕ ਨਹੀਂ ਬਣਦਾ। ਸੁਖਪਾਲ ਸਿੰਘ ਖਹਿਰਾ ਇੱਕ ਬਹੁਤ ਵਧੀਆ ਨੇਕ ਇਨਸਾਨ ਨੇ, ਕਿਸਾਨੀ ਤੇ ਮਤਲਬ ਪੰਜਾਬ ਦੇ ਮੁੱਦਿਆਂ ਦੀ ਉਹ ਗੱਲ ਕਰਦੇ ਨੇ, ਜੋ ਗੱਲ ਕਰਦੇ ਨੇ ਦਮ ਤੇ ਕਰਦੇ ਨੇ। ਤਾਂ ਫਿਰ ਇਹੋ ਜਿਹੇ ਬੰਦਿਆਂ ਦੀ ਹੀ ਲੋੜ ਆ ਜਿਨ੍ਹਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਈਏ ਆਪਾਂ।
ਠੀਕ ਹੈ, ਪਹਿਲਾਂ ਜਿਮਨੀ ਚੋਣ 'ਚ ਤਾਂ ਤੁਸੀਂ ਸਿਮਰਨਜੀਤ ਮਾਨ ਨੂੰ ਵੋਟ ਪਾਈ ਹੋਣੀ?
ਬਿਲਕੁਲ, ਅਸੀਂ ਪਹਿਲਾਂ ਨਹੀਂ, ਅਸੀਂ ਤਾਂ ਕਾਂਗਰਸੀ ਹੈਗੇ, ਕਾਂਗਰਸ ਨੂੰ ਹੀ ਵੋਟ ਪਾਈ ਸੀ। ਪਰ ਇੱਕ ਪਰਸਨਲ, ਹਰ ਇੱਕ ਇਨਸਾਨ ਦੇ ਅੰਦਰ ਇੱਕ ਪਰਸਨਲੀ ਵੀ ਬੈਠਾ ਹੁੰਦਾ, ਤਾਂ ਉਹਦੇ ਵਿੱਚ ਇੱਕ ਸਾਡੀ ਇਹ ਸੋਚ ਸੀ ਕਿ ਚਲੋ ਮਾਨ ਸਾਹਿਬ ਇੱਕ ਪੰਥ ਹਿਤੈਸ਼ੀ ਨੇ, ਕਿ ਸਾਨੂੰ ਇਹਨਾਂ ਦੇ ਨਾਲ ਕਿਤੇ ਨਾ ਕਿਤੇ ਤਾਂ ਹਮਦਰਦੀ ਰੱਖਣੀ ਚਾਹੀਦੀ ਹੈ। ਬਟ ਪਰ ਜਦੋਂ ਦੀ ਇਹਨਾਂ ਦੀ ਉਹ ਖਬਰ ਮੈਂ ਦੇਖੀ ਹੈ ਤਾਂ ਮੈਨੂੰ ਇਹਨਾਂ ਤੋਂ ਨਫ਼ਰਤ ਹੀ ਹੋ ਰਹੀ ਕਿ ਇੱਕ ਸਿੱਖ ਧਰਮ ਦੇ ਵਿੱਚ ਇੱਕ ਸ੍ਰੀ ਸਾਹਿਬ, ਸਾਡੇ ਇੱਕ ਸਿੱਖ ਧਰਮ ਦੇ ਵਿੱਚ ਇੱਕ ਬਹੁਤ ਵੱਡਾ ਪਵਿੱਤਰ ਹਥਿਆਰ ਕਹਿ ਸਕਦੇ ਆਪਾਂ, ਸ੍ਰੀ ਸਾਹਿਬ ਦਾ ਸਤਿਕਾਰ ਦਿੰਦੇ ਆ, ਵੀ ਉਹਨੂੰ ਹੱਥ 'ਚ ਫੜ ਕੇ ਇੱਕ ਇਹ ਇੰਟਰਵਿਊ ਦੇ ਰਹੇ ਨੇ ਕਿ ਆਂਡਾ ਮੀਟ ਖਾਣਾ ਜਾਂ ਇਸ ਤਰ੍ਹਾਂ ਕੋਈ ਬੁਰੀ ਗੱਲ ਨਹੀਂ, ਤਾਂ ਅਸੀਂ ਇਹਦਾ ਯਾਨੀ ਵਿਰੋਧ ਹੀ ਕਰਦੇ ਹਾਂ, ਅਸੀਂ ਇਹਨਾਂ ਨੂੰ ਚੰਗਾ ਨਹੀਂ ਸਮਝਦੇ ਕਿ ਇਹ ਸਿਰਫ ਇੱਕ ਸਿੱਖੀ ਦੇ ਨਾਂ ਤੇ ਆਪਣਾ ਦਿਖਾਵਾ ਕਰਦੇ।
ਬਿਲਕੁਲ, ਬਾਕੀ ਕਿਵੇਂ ਦੇਖ ਰਹੇ ਹੋ ਸਿਮਰਨਜੀਤ ਸਿੰਘ ਮਾਨ ਨੂੰ ਇਸ ਵਾਰ ਕਿੰਨੀਆਂ ਕੁ ਵੋਟਾਂ ਪੈ ਸਕਦੇ ਨੇ ਦੂਜੇ ਤੀਜੇ ਨੰਬਰ ਤੇ?
ਬਹੁਤ ਵੋਟ ਗਿਣਤੀ ਤਾਂ ਕਿਸੇ ਦੀ ਵੀ ਹੋ ਸਕਦੀ ਹੈ ਜੀ ਦੂਜੇ ਤੀਜੇ ਨੰਬਰ ਤੇ, ਪਰ ਇੱਕ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਜੀ ਨੇ।
ਠੀਕ ਹੈ।
ਹਾਂਜੀ ਹਾਂ।
ਵਿੱਚੋਂ ਕਿਹਾ ਜਾਂਦਾ ਕਿ ਸੁਖਪਾਲ ਸਿੰਘ ਖਹਿਰਾ ਬਾਹਰੋਂ ਆਏ ਨੇ ਜੀ, ਲੋਕਲ ਲੀਡਰ ਹੁੰਦੇ ਨੇ।
ਪੰਜਾਬ ਦੇ ਲੀਡਰ ਨੇ ਜੀ, ਬਾਹਰੋਂ ਆ ਕੇ ਸਾਡੇ ਸਿੰਗਲਾ ਸਾਹਿਬ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਨੇ, ਤਾਂ ਹੁਣ ਇਹਨਾਂ ਨੂੰ ਇਹ ਥੋੜਾ ਕਿਹਾ ਜਾ ਸਕਦਾ ਕਿ ਉਹ ਸੰਗਰੂਰ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ। ਇਹ ਤਾਂ ਵੱਡੇ ਲੀਡਰ ਨੇ, ਪੰਜਾਬ ਦੇ ਚਿਹਰੇ ਨੇ, ਪੰਜਾਬ ਦੀ ਆਵਾਜ਼ ਨੇ, ਪੰਜਾਬ ਦੀ ਗੱਲ ਕਰਦੇ ਨੇ। ਉਹਨਾਂ ਨੂੰ ਇਹ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਜੀ ਕਿ ਉਹ ਬਾਹਰੋਂ ਨੇ।
ਕੰਪੇਨ ਚੱਲ ਰਹੀ ਹੈ, ਪ੍ਰਚਾਰ ਕਰ ਰਹੇ ਹੋ ਫਿਰ?
ਤੇ ਚੱਲ ਰਹੀ ਹੈ ਜੀ, ਦਿਨ ਰਾਤ ਇੱਕ ਕਰ ਰੱਖਿਆ ਸਾਰੇ ਵਰਕਰਾਂ ਨੇ।
ਠੀਕ ਹੈ।
ਹਾਂਜੀ।
ਬਿਲਕੁਲ, 2 ਦਿਨ ਪੂਰੇ ਲਾਉਣੇ ਨੇ ਕਿਉਂਕਿ 2 ਦਿਨ
ਜੀ, ਦਿਨ ਰਾਤ ਡਟ ਕੇ ਲਾਉਣੇ ਨੇ, ਪੂਰੀ ਮਿਹਨਤ ਕਰਨੀ ਆ। ਕੱਲਾ ਇਹੀ ਨਹੀਂ, ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਵੇਂ ਸਾਡੀਆਂ ਪਟਿਆਲੇ ਰਿਸ਼ਤੇਦਾਰੀਆਂ ਨੇ, ਅਸੀਂ ਕਹਿੰਦੇ ਹਾਂ ਗਾਂਧੀ ਸਾਹਿਬ ਨੂੰ ਵੋਟਾਂ ਪਾਓ, ਲੁਧਿਆਣੇ 'ਚ ਨੇ ਤਾਂ ਅਸੀਂ ਕਹਿੰਦੇ ਹਾਂ ਰਾਜਾ ਵੜਿੰਗ ਜੀ ਨੂੰ ਵੋਟਾਂ ਪਾਓ। ਜਾਣੀ ਇੱਕ ਇੱਕ ਬੰਦਾ 10-10 20-20 ਬੰਦਿਆਂ ਦਾ ਕੰਮ ਕਰ ਰਿਹਾ। ਕਾਂਗਰਸ ਦੇ ਵਰਕਰ ਨੇ ਜਿਹੜੇ ਇੰਨੇ ਉਤਸ਼ਾਹ ਨਾਲ ਇਸ ਕੰਪੇਨ ਨੂੰ ਚਲਾ ਰਹੇ ਨੇ।
ਠੀਕ ਹੈ, ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੀ ਕੰਪੇਨ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਸਾਬਕਾ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ, ਰਿਟਾਇਰ ਹੋਏ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦਾ ਸਾਥ ਦੇ ਰਹੇ ਨੇ, ਕੰਪੇਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ ਅਤੇ ਦਾਅਵਾ ਕਰ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਲੋਕ ਸਭਾ ਹਲਕਾ ਸੰਗਰੂਰ ਤੋਂ ਜਿੱਤਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.